ਬੀਬਾ Harsimrat Kaur Badal ਅੱਜ Oriya Colony ਵਿੱਚ ਅਗਨੀ ਪੀੜਤ ਲੋਕਾਂ ਨਾਲ ਦੁੱਖ ਸਾਂਝਾ ਕਰਨ ਪੁੱਜੇ। ਉਹਨਾਂ ਨੇ ਮ੍ਰਿਤਕ ਬੱਚਿਆਂ ਦੀ ਮਾਤਾ ਨਾਲ ਹਮਦਰਦੀ ਪ੍ਰਗਟ ਕੀਤੀ ਹੈ ਅਤੇ ਪੀੜਤਾਂ ਦੀ ਹਰ ਸਮੱਸਿਆ ਵਿੱਚ ਸਹਾਈ ਹੋਣ ਦਾ ਵਾਅਦਾ ਵੀ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਬੜੇ ਦੁੱਖ ਦੀ ਗੱਲ ਹੈ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਨਾ ਪਹੁੰਚਣ ਕਾਰਨ ਇੰਨੀ ਵੱਡੀ ਦੁਖਦਾਈ ਘਟਨਾ ਵਾਪਰ ਗਈ।
ਬਹੁਤ ਦੁੱਖ ਹੁੰਦਾ ਹੈ ਕਿ ਇਹ ਵਿਚਾਰੇ ਗਰੀਬ ਆਪ ਦਾ ਢਿੱਡ ਭਰਨ ਵਾਸਤੇ ਮਜ਼ਦੂਰੀ ਕਰਕੇ ਇੱਥੇ ਰਹਿੰਦੇ ਨੇ ਤੇ ਆਪ ਦੇ ਬੱਚਿਆਂ ਦਾ ਪੇਟ ਪਾਲਦੇ ਨੇ, ਤੇ ਅੱਗ ਲੱਗੀ ਹੈ ਤੇ ਸਮੇਂ ਦੇ ਨਾਲ ਜੇ ਪਹੁੰਚ ਜਾਂਦੀ ਫਾਇਰ ਬ੍ਰਿਗੇਡ, ਸ਼ਾਇਦ ਇਹ ਦੋ ਬੱਚੀਆਂ ਬਚ ਜਾਂਦੀਆਂ, ਕਿਉਂਕਿ ਬੱਚਿਆਂ ਨੂੰ ਘਰ ਛੱਡ ਕੇ ਮਜ਼ਦੂਰੀ ਕਰਨ ਵਾਸਤੇ ਗਏ ਸੀ। ਪੂਰਾ ਨੁਕਸਾਨ ਹੋਇਆ, ਨਾ ਕੋਈ ਮਕਾਨ ਰਿਹਾ, ਨਾ ਕੋਈ ਸਮਾਨ ਰਿਹਾ, ਬੱਚੇ ਵੀ ਗਏ ਤੇ ਬਹੁਤ ਹੀ ਦੁੱਖ ਹੁੰਦਾ ਹੈ ਕਿ ਕਿੰਨਾ ਵੱਡਾ ਵੱਡੀ ਤਕਲੀਫ ਇਹਨਾਂ ਦੇ ਉੱਤੇ ਹੈ। ਬਲਕਿ ਘਰ ਦਸ ਇਹਨਾਂ ਦੇ ਜੋ ਵੀ ਝੁੱਗੀ ਜੀ ਸੀਗੀ, ਮਕਾਨ ਤੱਕ ਹੀ ਸੀਗੇ, ਕੱਚੇ ਸੀਗੇ, ਦਸ ਪਰਿਵਾਰਾਂ ਦੇ ਇਹਨਾਂ ਦੇ ਕਮਰੇ ਕੁਮਰੇ ਸਾਰੇ ਸੜੇ ਗਏ ਨੇ। ਸੋ ਇਹਨਾਂ ਦੀ ਸਾਰਿਆਂ ਦੀ ਬੇਨਤੀ ਹੈ ਤੇ ਮੈਂ ਵੀ ਸਰਕਾਰ ਨੂੰ ਬੇਨਤੀ ਕਰਦੀ ਹਾਂ, ਮੁੱਖ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਕੇਜਰੀਵਾਲ ਨੂੰ ਚਮਕਾਉਣ ਵਾਸਤੇ Punjab ਦੇ ਖਰਚੇ ਦੇ ਨਾਲ ਦੇਸ਼ ਭਰ 'ਚ ਤੁਸੀਂ ਉੜਦੇ ਫਿਰਦੇ ਹੋ ਸਾਡਾ ਹੈਲੀਕਾਪਟਰ ਲੈ ਕੇ, ਜਹਾਜ਼ ਲੈ ਕੇ। ਕਾਸ਼ ਕੇਜਰੀਵਾਲ ਨੂੰ ਮਿਲਣ ਵਾਸਤੇ ਜਿਹੜਾ ਤੁਹਾਨੂੰ ਸਮਾਂ ਹੈ, ਆਪ ਦੇ ਲੋਕਾਂ ਨੂੰ ਵੀ ਆ ਕੇ ਤੁਸੀਂ ਇੱਥੇ ਦੇਖ ਲਓ ਇਹ ਕਿਸ ਹਾਲਾਤ 'ਚ ਰਹਿ ਰਹੇ ਨੇ। ਆਉਣ ਜਾਣ ਦਾ ਰਸਤਾ, ਇੱਕ ਉਹ ਪੁਲ ਜਿਹੜੀ ਸੀ ਬਣਾ ਗਏ ਸੀਗੇ, ਬਸ ਉਹੀ ਪੁਲ ਆਉਣ ਜਾਣ ਦਾ ਰਸਤਾ ਹੈ, ਉਸ ਪੁਲ ਨੂੰ ਥੋੜਾ ਚੌੜਾ ਕੀਤਾ ਜਾਏ।
ਆ ਮਾਈਕ ਨੀਵਾਂ ਕਰ।
ਇਹ ਇਹਨਾਂ ਲੋਕਾਂ ਦੀ ਮੰਗ ਹੈਗੀ। ਇਹ ਪਰਿਵਾਰਾਂ ਦੇ ਇਹਨਾਂ ਦਾ ਨੁਕਸਾਨ ਹੋਇਆ, ਸਾਰੇ ਪਰਿਵਾਰ ਸਿਰਫ ਕਮਰਾ ਮੰਗਦੇ ਨੇ ਕਿ ਕੁਝ ਕਮਰਾ ਇਸ ਤਰ੍ਹਾਂ ਰਹਿੰਦੇ ਨੇ ਤੇ ਅੱਗੇ ਮੀਂਹ ਵੀ ਆਊਗਾ, ਮੌਸਮ ਵੀ, ਤੇ ਕੀ ਇਹਨਾਂ ਦਾ ਹਾਲ ਹੋਊਗਾ। ਇਹਨਾਂ ਦੇ ਉੱਤੇ ਤਰਸ ਕਰੋ। ਕੁਝ Punjab ਦੇ ਪੈਸੇ ਦੂਜੇ ਕੇਜਰੀਵਾਲ ਨੂੰ ਚਮਕਾਉਣ ਲਈ ਲੁਟਾਉਣ ਦੇ ਬਜਾਏ ਇੱਥੇ ਆ ਕੇ ਇਹਨਾਂ ਗਰੀਬਾਂ ਦੀ ਮਦਦ ਕਰੋ।
ਤੁਸੀਂ ਕੋਈ ਨਿੱਜੀ ਤੌਰ ਤੇ
ਇਹਨਾਂ ਨੂੰ ਰਾਸ਼ਨ ਕਾਰਡ ਵੀ ਅਸੀਂ ਬਣਾ ਕੇ ਦਿੱਤਾ ਸੀ, ਜੋ ਸਹੂਲਤ ਦਿੱਤੀ ਸੀ ਬਾਦਲ ਸਾਹਿਬ ਨੇ ਆਪਾਂ ਆਪਣੇ ਵੇਲੇ ਆਪਣੇ ਵੇਲੇ ਦਿੱਤਾ ਸੀ।
ਯਾਰ ਜਮਾ ਹੀ ਚਿਹਰੇ ਹੀ ਲੁਕ ਗਿਆ ਯਾਰ। ਨੀਵਾਂ ਨੀਵਾਂ ਕਰ ਹਲੂ ਐਵੇਂ ਪੂਰਾ ਮੈਂ ਯਾਰ ਉਹ ਉੱਪਰ ਵਾਲਾ ਮੇਰੇ ਹੱਥ ਹੋਊਗਾ ਤਾਂ ਹੀ ਨੀਵਾਂ ਹੋਊਗਾ ਨਾ।
ਅੱਜ ਸਾਰੇ ਇਹਨਾਂ ਦੇ ਕਾਰਡ ਕੂਡ ਦੇ ਸਬੂਤ ਸਭ ਕੁਝ ਖਤਮ ਹੋ ਗਿਆ ਤੇ ਇਹਨਾਂ ਨੂੰ ਰਾਸ਼ਨ ਵਿਚਾਰਿਆਂ ਨੂੰ ਕੌਣ ਦਊਗਾ?
ਆ ਦੇਖ।
ਸੋ ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਭਾਵੇਂ ਜ਼ਹਿਰੀਲੀ ਸ਼ਰਾਬ ਦੇ ਨਾਲ ਤੁਹਾਡੇ ਹਲਕੇ 'ਚ ਮਰੇ, ਤੁਹਾਨੂੰ ਉੱਥੇ ਜਾਣ ਦਾ ਸਮਾਂ ਨਹੀਂ ਸੀ, ਹਫ਼ਤਾ ਦਸ ਦਿਨ ਬਾਅਦ ਤੁਸੀਂ ਪਹੁੰਚੇ। ਅੱਜ ਇੰਨਾ ਵੱਡਾ ਸੰਕਟ ਇਹਨਾਂ ਵਿਚਾਰੇ ਗਰੀਬਾਂ ਦੇ ਉੱਤੇ ਆਏ ਨੇ। ਇਹ ਪ੍ਰਵਾਸੀ ਹੈਗੇ ਲੇਕਿਨ ਕਈ ਸਾਲਾਂ ਤੋਂ ਇੱਥੇ ਰਹਿ ਰਹੇ ਨੇ, ਸਾਡੇ ਆਪਣੇ ਨੇ, ਨਿੱਕੇ ਨਿੱਕੇ ਇਹਨਾਂ ਦੇ ਬੱਚੇ ਨੇ। ਤਰਸ ਕਰੋ ਇਹਨਾਂ ਦੇ ਬੱਚਿਆਂ ਦੇ ਉੱਤੇ, ਆ ਕੇ ਇਹਨਾਂ ਦੇ ਹਾਲਾਤ ਦੇਖੋ। ਤੁਹਾਡੇ ਵਾਸਤੇ ਛੋਟੀ ਜਿਹੀ ਚੀਜ਼ ਹੈ, ਇੱਕ ਤੁਹਾਡੇ ਫੋਨ ਕਾਲ ਦੇ ਨਾਲ ਹੀ ਇਹਨਾਂ ਦੇ ਘਰ ਘੁਰ ਸਾਰੇ ਪੱਕੇ ਕਰ ਦਿੱਤੇ ਜਾਣਗੇ, ਇਹਨਾਂ ਦੀ ਕੋਈ ਮਦਦ ਮਿਲ ਜੂਗੀ। ਜਿਹੜੇ ਬਿਮਾਰ ਪਏ ਨੇ ਹਸਪਤਾਲ 'ਚ, ਉਹਨਾਂ ਦੇ ਇਲਾਜ ਵਾਸਤੇ ਕੁਝ ਇਹਨਾਂ ਨੂੰ ਪੈਸੇ ਦਿਲਵਾ ਦਿਓ। ਬਹੁਤ ਕੁਝ ਤੁਸੀਂ ਕਰ ਸਕਦੇ ਹੋ, ਬੜੇ ਵੱਡੇ ਅਹੁਦੇ 'ਚ ਲੋਕਾਂ ਨੇ ਤੁਹਾਨੂੰ ਬਿਠਾਇਆ ਹੈ, ਲੇਕਿਨ ਆਪਣੇ ਵਾਸਤੇ ਕੁਝ ਦਰਦ ਮਹਿਸੂਸ ਕਰੋ, ਆ ਕੇ ਮਿਲੋ ਇਹਨਾਂ ਨੂੰ, ਇਹਨਾਂ ਦੀ ਇਸ ਔਖੀ ਘੜੀ 'ਚ ਮੱਲਮ ਲਾਓ, ਬਾਂਹ ਫੜੋ ਕਿ ਅੱਜ ਸਰਕਾਰ ਇਹਨਾਂ ਦੇ ਨਾਲ ਖੜੀ ਹੈ।
ਮੈਂ ਤੁਸੀਂ ਨਿੱਜੀ ਨਿੱਜੀ ਤੌਰ ਤੇ ਕੁਝ ਕਰ ਰਹੇ ਹੋ ਤੁਸੀਂ ਇਸ ਵੇਲੇ?
ਨਹੀਂ, ਜੋ ਇਹਨਾਂ ਨੂੰ ਮੈਂ ਕਿਹਾ, ਜੋ ਇਹਨਾਂ ਨੂੰ ਇਹ ਮਕਾਨ ਮਕੂਨ ਦੀ ਗੱਲ ਕਰ ਰਹੇ ਹਾਂ, ਆਪਾਂ ਇਕੱਠੇ ਕੁੱਠੇ ਕਰਕੇ ਬਾਕੀ ਲੋਕਾਂ ਨੂੰ ਬੇਨਤੀ ਕਰਕੇ ਜੋ, ਕਿਉਂਕਿ ਪਤਾ ਨਹੀਂ ਇੱਥੇ ਹੁਣ ਕੀ ਇਹਦੇ ਲੀਗਲ ਐਸਪੈਕਟਸ ਕੀ ਹੈਗੀ ਹੈ, ਤਾਂ ਸਰਕਾਰ ਸਾਰਾ ਕੁਝ ਕਰ ਸਕਦੀ ਹੈ ਨਾ ਜੀ।
ਇਹਨਾਂ ਨੇ ਲੱਖ ਰੁਪਇਆ ਦਿੱਤਾ ਜੀ ਕੱਲ ਕਿਹਾ ਗਿੱਲ ਸਾਹਿਬ ਨੇ ਕਿ ਅਸੀਂ ਇਸ ਪਰਿਵਾਰ ਨੂੰ ਜਿਨ੍ਹਾਂ ਦੀਆਂ ਦੋ ਬੇਟੀਆਂ ਦੀ ਡੈਥ ਹੋਈ ਹੈ ਵੀ ਇੱਕ ਲੱਖ ਰੁਪਇਆ ਦੇਵਾਂਗੇ ਤੇ ਪੱਚੀ ਪੱਚੀ ਹਜ਼ਾਰ ਰੁਪਇਆ
ਜਗਰੂਪ ਗਿੱਲ ਤੇ ਬਾਕੀ ਪੱਚੀ ਪੱਚੀ।
ਦੇਖੋ ਦੇਖੋ ਪੱਚੀ ਹਜ਼ਾਰ 'ਚ ਅੱਜ ਕੀ ਬਣਦਾ ਹੈਗਾ?
ਜਿਨ੍ਹਾਂ ਦੀਆਂ ਝੁੱਗੀਆਂ ਅੱਠ ਸੜੀਆਂ ਉਹਨਾਂ ਨੂੰ।
ਮੈਨੂੰ ਲੱਗਦਾ ਤਰਪਾਲ ਵੀ ਨਹੀਂ ਲੱਗੂਗੀ ਪੱਚੀ ਹਜ਼ਾਰ ਦੇ ਨਾਲ। ਘਰ ਦਾ ਸਾਰਾ ਬਰਤਨ ਬੁਰਤਨ, ਸਾਰੇ ਸਮਾਨ ਤੇ ਕੱਪੜੇ ਲੀੜੇ ਸਾਰਾ ਕੁਝ ਕੁਝ ਵੀ ਤਾਂ ਰਿਹਾ ਨਹੀਂ, ਤੇ ਪੱਚੀ ਹਜ਼ਾਰ ਇੰਨਾ ਵੱਡਾ ਖਜ਼ਾਨਾ, ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਤੁਸੀਂ ਲਾ ਰਹੇ ਤੇ ਇਹਨਾਂ ਵਾਸਤੇ ਪੱਚੀ ਹਜ਼ਾਰ ਤਾਂ ਲੋਕਾਂ ਵਾਸਤੇ ਇੰਨੀ ਕੰਜੂਸੀ, ਤੇ ਹਵਾਈ ਜਹਾਜ਼ ਤੇ ਹੈਲੀਕਾਪਟਰਾਂ 'ਚ ਇੱਥੇ ਉੱਥੇ ਉੜ ਕੇ ਚੋਣ ਪ੍ਰਚਾਰ ਲਈ ਤੁਹਾਨੂੰ ਕੋਈ ਘਾਟ ਕਮੀ ਨਹੀਂ ਹੈਗੀ। ਸ਼ਰਮ ਆਉਣੀ ਚਾਹੀਦੀ ਹੈ ਬਈ ਜਿੰਨਾ ਖਰਚਾ ਲੱਗਦਾ ਉਹਨਾਂ ਦਾ ਵਿਚਾਰਿਆਂ ਨੂੰ ਦੇ ਦਿਓ। ਨਾਲੇ ਜਿਹੜੇ ਹਸਪਤਾਲ 'ਚ ਜਿਹੜੇ ਮਰੀਜ਼ ਜਿਨ੍ਹਾਂ ਦੀ ਲੱਤ ਲੁੱਤ ਕੱਟੀ ਗਈ, ਉਹ Oriya Colony ਤੋਂ ਇਹਨਾਂ ਨੂੰ ਬਚਾਉਣ ਵਾਸਤੇ ਆਇਆ, ਉਹਨਾਂ ਦੀ ਲੱਤ ਕੱਢੀ, ਚਾਲੀ ਹਜ਼ਾਰ ਤਾਂ ਇਹਦਾ ਇੱਕ ਦਿਨ ਦਾ ਖਰਚਾ ਉਹਨਾਂ ਦਾ ਹੋ ਗਿਆ, ਉਹ ਪੱਚੀ ਨਾਲ ਕੀ ਕਰੂਗਾ? ਸੋ ਕੁਛ ਤਾਂ ਹਮਦਰਦੀ ਦਿਖਾਓ ਕਿ ਇੰਨਾ ਵੱਡਾ ਖਜ਼ਾਨਾ ਦੇ ਮਾਲਿਕ ਤੁਸੀਂ ਹੋ, ਪੱਚੀ ਹਜ਼ਾਰ ਰੁਪਏ ਦਿੰਦੇ ਸੰਗ ਨਹੀਂ ਆਈ ਤੁਹਾਨੂੰ?
ਬਾਕੀ ਮੈਡਮ, ਇਹਨਾਂ ਨੇ ਕਿਹਾ ਵੀ ਐਲਾਨ ਕੀਤਾ, ਪੈਸੇ ਹਾਲੇ ਤੱਕ ਇਹਨਾਂ ਪਹੁੰਚੇ ਨਹੀਂ ਜੀ।
ਮੈਡਮ, ਉਹ ਪ੍ਰਸ਼ਾਸਨ ਕਹਿ।
ਉਹ ਇਹ ਐਲਾਨ ਵਾਲੀ ਸਰਕਾਰ ਰਹਿ ਗਈ ਹੈ ਜੀ। ਜਦ ਕਿਸਾਨੀ ਅੰਦੋਲਨ 'ਚ ਵੀ ਉਹ ਕਿਸਾਨ ਵੀ ਅਜੇ ਭਾਲਦੇ ਫਿਰਦੇ ਨੇ ਕਿ ਉਹਨਾਂ ਨੂੰ ਜਿਹੜਿਆਂ ਦੀ ਮੌਤਾਂ ਹੋਈ ਉਹਨਾਂ ਨੂੰ ਕੁਝ ਮਿਲ ਜਾਏ। ਸੋ ਇਹ ਸਰਕਾਰ ਸਿਰਫ ਗੱਲਾਂ ਤਾਈਂ ਸੀਮਿਤ ਹੈਗੀ, ਲੇਕਿਨ ਕੋਈ ਗੱਲ ਨਹੀਂ, ਹੁਣ ਲੋਕੀ ਇਹਨਾਂ ਦੀ ਗੱਲਾਂ ਤੋਂ ਇਹਨਾਂ ਨੂੰ ਭੱਜਣ ਨਹੀਂ ਦੇਣਗੇ। ਇਹ ਦੇ ਕੇ ਹੀ ਛਡਾਵਾਂਗੇ, ਭਾਵੇਂ ਧਰਨੇ ਲਾਣੇ ਹੋਣ, ਭਾਵੇਂ ਜੋ ਇਹਨਾਂ ਦਾ ਹੱਕ ਮਿਲਣਾ ਚਾਹੀਦਾ ਉਸ ਖਜ਼ਾਨੇ 'ਚ ਪਹਿਲੇ ਹੱਕ ਲੋਕਾਂ ਦਾ ਹੈਗਾ। ਇਹ ਕੇਜਰੀਵਾਲ ਦਾ ਤਾਂ ਕੋਈ ਹੱਕ ਹੀ ਨਹੀਂ ਹੈਗਾ। ਆਪਦੀ ਕੁਰਸੀ ਖਾਤਰ ਸਾਰਾ ਕੁਝ ਉਹਦੇ ਉੱਤੇ ਲੁਟਾਈ ਜਾ ਰਿਹਾ। ਇਹਨਾਂ ਲੋਕਾਂ ਦਾ ਜਿਹੜਾ ਹੱਕ ਬਣਦਾ ਹੈ, ਦੇਖਦੇ ਹਾਂ ਕਿਵੇਂ ਨਹੀਂ ਮਿਲਦਾ, ਤੇ ਜੇ ਨਹੀਂ ਦੇਣਗੇ ਤੇ ਮੈਂ ਕਹਿੰਦੀ ਹਾਂ ਲਾਨਤ ਇਹੋ ਜਿਹੀ ਸਰਕਾਰ।
ਬੀਬਾ ਜੀ।